ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ 'ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਲਓ ਜੀ, ਫਿਰ ਅੱਜ ਅਸੀਂ ਤੁਹਾਨੂੰ, ਕੁੜੀਆਂ ਕਹਿੰਦੀਆਂ ਵੀ ਸਾਨੂੰ ਬੋਲੀਆਂ ਸੁਣਾਓ, ਤੇ ਲਓ ਸੁਣੋ ਤੁਸੀਂ ਪਿਆਰੀਆਂ ਜਿਹੀਆਂ ਬੋਲੀਆਂ। ਤੇ ਮੇਰਾ ਤਾਂ ਖਿਆਲ ਆ ਵੀ ਰੋਜ਼ 8-10 ਬੋਲੀਆਂ ਦੀ ਵੀਡੀਓ ਚੱਲੀ ਚੱਲੇ, 400 ਬੋਲੀ ਸੁਣਾ ਦਿਆਂ ਤੁਹਾਨੂੰ, ਹੈ ਨਾ। ਜੇ ਤੁਸੀਂ ਮੰਗ ਰੱਖੋ ਕਿੰਨੇ ਦਿਨਾਂ ਬਾਅਦ ਬੋਲੀਆਂ ਪਾ ਦਿਆ ਕਰੀਏ, ਓਨੇ ਦਿਨਾਂ ਬਾਅਦ ਪਾ ਦਿਆ ਕਰਾਂਗੇ, ਹੈ ਨਾ। ਤੇ ਅੱਜ ਫਿਰ ਥੋੜ੍ਹੀਆਂ ਜਿਹੀਆਂ ਸੌਖੀਆਂ ਜਿਹੀਆਂ ਪਿਆਰੀਆਂ ਜਿਹੀਆਂ ਤੁਹਾਨੂੰ ਬੋਲੀਆਂ ਸੁਣਾਉਣ ਲੱਗੀ ਹਾਂ। ਤੇ ਲਓ ਮਾਣੋ ਇਹਨਾਂ ਬੋਲੀਆਂ ਦਾ ਆਨੰਦ। ਤੇ ਜਿਹੜਾ ਹੀ ਮੈਂ ਤੁਹਾਨੂੰ ਨੁਕਤਾ ਪਾਉਂਗੀ, ਇਹ ਵਾਰੀ ਵਾਰੀ, ਮੈਂ ਪਹਿਲਾਂ ਹੀ ਪਾਇਆ ਹੋਇਆ ਵੀ ਜਿਵੇਂ ਭੈਣਾਂ ਨੂੰ, ਬੱਚਿਆਂ ਨੂੰ ਪਾਣੀ ਪੈਣ ਦੀ ਸ਼ਿਕਾਇਤ ਹੋ ਜਾਂਦੀ ਹੈ, ਤੇ ਬਹੁਤ ਹੀ ਸੌਖਾ ਜਿਹਾ ਇਹ, ਹੈ ਨਾ। ਤੇ ਮੇਰਾ ਪਹਿਲਾਂ ਹੀ ਪਾਇਆ ਹੋਇਆ, ਦੁਬਾਰਾ ਕਰੂੰਗੀ ਇਹਨੂੰ ਰਿਵੀਜ਼ਨ ਇਹਦੀ। ਤੇ ਤੁਸੀਂ ਇਹ ਗੀਤ ਬੋਲੀਆਂ ਤੋਂ ਬਾਅਦ ਤੇ ਕਾਪੀ ਪੈਨਸਲ ਲੈ ਕੇ ਬਹਿ ਜਿਓ, ਨੋਟ ਕਰ ਲਿਓ, ਜਿਹਨੂੰ ਜ਼ਰੂਰਤ ਹੈ ਉਹਨੂੰ ਵਰਤ ਲਿਓ, ਬਾਕੀ ਹੋਰ ਭੈਣਾਂ ਨੂੰ ਦੱਸਿਆ ਕਰੋ ਅੱਗੇ ਤੇ ਸ਼ੇਅਰ ਕਰ ਦਿਆ ਕਰੋ, ਤੇ ਨਾਲੇ ਪੁੰਨ ਨਾਲੇ ਫਲੀਆਂ। ਤੇ ਕੋਈ ਆਪਣੇ ਦੱਸਣ ਨਾਲ ਕੋਈ ਰਾਜੀ ਹੋ ਜੇ ਤੇ ਫਿਰ ਆਪਾਂ ਨੂੰ ਤਾਂ ਪੁੰਨ ਲੱਗੂਗਾ, ਹੈ ਨਾ। ਆਪਾਂ ਕਿਹੜਾ ਕੁਛ ਲੈਣਾ ਹੁੰਦਾ ਕਿਸੇ ਤੋਂ। ਜ਼ਰੂਰ ਚੰਗੀ ਗੱਲ ਜ਼ਰੂਰ ਹਰੇਕ ਨੂੰ ਦੱਸਿਆ ਕਰੋ, 10% ਲਾਭ ਤੁਹਾਨੂੰ ਨਾਲ ਦੇ ਨਾਲ ਹੀ ਮਿਲਦਾ ਹੋ ਜਾਊ। ਲਓ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ ਗਿੱਧੇ ਦੀਆਂ, ਹੈ ਨਾ। ਤੇ ਲਓ ਸੁਣੋ ਫਿਰ ਬੋਲੀਆਂ। ਇਹ ਕੁੜੀ ਕੀ ਕਹਿੰਦੀ ਆ, ਕਈ ਹਰ ਰਿਸ਼ਤੇ ਦੀ ਬੋਲੀ ਸੁਣਾ ਦਿਆਂਗੇ, ਤੇ ਪਰ ਜਿਹੜੇ ਜਿੰਨੇ ਕੁ ਆਉਂਦੇ ਨੇ, ਪਹਿਲਾਂ ਕੁੜੀ ਨੇ ਆਪਦੀਆਂ ਮੰਗਾਂ ਰੱਖੀਆਂ ਹੋਈਆਂ ਨੇ। ਲੈ ਸੁਣੋ ਇਹ ਬੋਲੀਆਂ 'ਚ। ਅਤੇ ਬਾਪ ਨੂੰ ਕਹਿੰਦੀ ਆ, ਕਹਿੰਦੀ, ਜਿਉਂਦੀ ਜਾਨ ਤੋਂ ਲਾਹ ਦੇ ਵੇ ਦੇਣਦਾਰੀਆਂ, ਦੇ ਕੇ ਚਾਰ ਲਾਵਾਂ ਬਾਬਲਾ। ਜਿਉਂਦੀ ਜਾਨ ਤੋਂ ਲਾਹ ਦੇ ਵੇ ਦੇਣਦਾਰੀਆਂ, ਦੇ ਕੇ ਚਾਰ ਲਾਵਾਂ ਬਾਬਲਾ। ਜਿਉਂਦੀ ਜਾਨ ਤੋਂ ਲਾਹ ਦੇ ਵੇ ਦੇਣਦਾਰੀਆਂ, ਦੇ ਕੇ ਚਾਰ ਲਾਵਾਂ ਬਾਬਲਾ। ਆਣ ਦਾੜੀਆ ਸਹੇੜੀ ਮੇਰਿਆ ਬਾਬਲਾ, ਦਾੜ੍ਹੀ ਵਾਲਾ ਵਰ ਕੁਛ ਨਾ। ਆਣ ਦਾੜੀਆ ਸਹੇੜੀ ਮੇਰਿਆ ਬਾਬਲਾ, ਦਾੜ੍ਹੀ ਵਾਲਾ ਵਰ ਕੁਛ ਨਾ। ਆਣ ਦਾੜੀਆ ਸਹੇੜੀ ਮੇਰਿਆ ਬਾਬਲਾ, ਦਾੜ੍ਹੀ ਵਾਲਾ ਵਰ ਕੁਛ ਨਾ। ਆਣ ਦਾੜੀਆ ਟੁੱਟਿਆ, ਆਣ ਦਾੜੀਆ ਧੀਏ ਨੀ ਵਰ ਤੇਰਾ, ਤੇਰੀ ਨੀ ਓ ਰਾਜ ਦੀ ਗੱਦੀ। ਆਣ ਦਾੜੀਆ ਧੀਏ ਨੀ ਵਰ ਤੇਰਾ, ਤੇਰੀ ਨੀ ਓ ਰਾਜ ਦੀ ਗੱਦੀ। ਆਣ ਦਾੜੀਆ ਧੀਏ ਨੀ ਵਰ ਤੇਰਾ, ਤੇਰੀ ਨੀ ਓ ਰਾਜ ਦੀ ਗੱਦੀ।
ਆਣਦਾੜੀਆ ਠੁਕਿਆ ਵੇ ਘਰ ਤੇਰੇ, ਧੰਨ ਧੰਨ ਹੋ ਗਈ ਬਾਬਲਾ। ਆਣਦਾੜੀਆ ਠੁਕਿਆ ਵੇ ਘਰ ਤੇਰੇ, ਧੰਨ ਧੰਨ ਹੋ ਗਈ ਬਾਬਲਾ। ਆਣਦਾੜੀਆ ਠੁਕਿਆ ਵੇ ਘਰ ਤੇਰੇ, ਧੰਨ ਧੰਨ
ਹੋ ਗਈ ਬਾਬਲਾ।
ਜਿੱਥੇ ਲਿਪਣੇ ਨਾ ਪੈਣ ਬਨੇਰੇ, ਪੱਕਾ ਘਰ ਟੋਲੀ ਬਾਬਲਾ। ਜਿੱਥੇ ਲਿਪਣੇ ਨਾ ਪੈਣ ਬਨੇਰੇ, ਪੱਕਾ ਘਰ ਟੋਲੀ ਬਾਬਲਾ। ਜਿੱਥੇ ਲਿਪਣੇ ਨਾ ਪੈਣ ਬਨੇਰੇ, ਪੱਕਾ ਘਰ ਟੋਲੀ
ਬਾਬਲਾ। ਜਿੱਥੇ
ਤੈਨੂੰ ਵਿਆਹੁਣ ਢੁੱਕਿਆ ਪਟਵਾਰੀ, ਅੱਗੇ ਤੇਰੇ ਲੇਖ ਬੱਚੀਏ। ਤੈਨੂੰ ਵਿਆਹੁਣ ਢੁੱਕਿਆ ਪਟਵਾਰੀ, ਅੱਗੇ ਤੇਰੇ ਲੇਖ ਬੱਚੀਏ। ਤੈਨੂੰ ਵਿਆਹੁਣ ਢੁੱਕਿਆ ਪਟਵਾਰੀ, ਅੱਗੇ ਤੇਰੇ ਲੇਖ ਬੱਚੀਏ। ਕੱਚ ਦੀ ਡੱਬੀ ਦੇ ਵਿੱਚ ਮੋਤੀਆਂ ਦੇ ਦਾਣੇ, ਕੱਚ ਦੀ ਡੱਬੀ ਦੇ ਵਿੱਚ ਮੋਤੀਆਂ ਦੇ ਦਾਣੇ, ਵਿੱਚੇ ਸੋਹਣੀ ਦਾ ਹੀਰਾ ਨੀ ਸੱਚੀ ਮੁੱਚੀ ਚੰਨ ਵਰਗਾ, ਚੰਨ ਵਰਗਾ ਨਨਾਨੇ ਤੇਰਾ ਵੀਰਾ, ਨੀ ਸੱਚੀ ਮੁੱਚੀ ਚੰਨ ਵਰਗਾ, ਚੰਨ ਵਰਗਾ ਨਨਾਨੇ ਤੇਰਾ ਵੀਰਾ, ਨੀ ਸੱਚੀ ਮੁੱਚੀ ਚੰਨ ਵਰਗਾ। ਸਰੋਂ ਦੇ ਸਾਗ ਵਿੱਚ ਮੱਖਣੀ ਮੈਂ ਪਾਉਣੀ ਆਂ, ਸਰੋਂ ਦੇ ਸਾਗ ਵਿੱਚ ਮੱਖਣੀ ਮੈਂ ਪਾਉਣੀ ਆਂ, ਮੱਕੀ ਦੀ ਰੋਟੀ ਦੇ ਨਾਲ ਮਾਹੀ ਨੂੰ ਖਵਾਉਣੀ ਆਂ, ਮੱਕੀ ਦੀ ਰੋਟੀ ਦੇ ਨਾਲ ਮਾਹੀ ਨੂੰ ਖਵਾਉਣੀ ਉੱਤੋਂ ਦਿੰਨੀ ਆਂ ਸੰਨੀ, ਉੱਤੋਂ ਦੀ ਪਿਆਉਣੀ ਆਂ ਛੰਨਾ ਲੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਨੀ ਪੁੱਤਰ ਸੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਨੀ ਪੁੱਤਰ ਸੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਨੀ ਪੁੱਤਰ ਸੱਸੀ ਦਾ।
ਆਂ।
ਮੇਰਾ ਚੱਕਵੇਂ ਬਿਸਤਰੇ ਵਾਲਾ ਛੁੱਟੀ ਆਇਆ ਢਾਈ ਦਿਨ ਦੀ, ਮੇਰਾ ਚੱਕਵੇਂ ਬਿਸਤਰੇ ਵਾਲਾ ਛੁੱਟੀ ਆਇਆ ਢਾਈ ਦਿਨ ਦੀ, ਰਾਂਝਾ ਚੱਕਵੇਂ ਬਿਸਤਰੇ ਵਾਲਾ ਛੁੱਟੀ ਆਇਆ ਢਾਈ ਦਿਨ ਦੀ। ਕੋਈ ਗੱਲ ਨਾ ਜਿਗਰ ਦੀ ਕਰ ਗਿਆ, ਭੱਜਾ ਜਾਂਦਾ ਗੱਡੀ ਚੜ੍ਹ ਗਿਆ। ਕੋਈ ਗੱਲ ਨਾ ਜਿਗਰ ਦੀ ਕਰ ਗਿਆ, ਭੱਜਾ ਜਾਂਦਾ ਗੱਡੀ ਚੜ੍ਹ ਗਿਆ। ਕੋਈ ਗੱਲ ਨਾ ਜਿਗਰ ਦੀ ਕਰ ਗਿਆ, ਭੱਜਾ ਜਾਂਦਾ ਗੱਡੀ ਚੜ੍ਹ ਗਿਆ।
ਸੱਸੇ ਦੇਖ ਨੀ ਜਵਾਨੀ ਮੇਰੀ, ਰੁੱਸੇ ਜਾਂਦੇ ਮੋੜ ਪੁੱਤ ਨੂੰ। ਸੱਸੇ ਦੇਖ ਨੀ ਜਵਾਨੀ ਮੇਰੀ, ਰੁੱਸੇ ਜਾਂਦੇ ਮੋੜ ਪੁੱਤ ਨੂੰ। ਸੱਸੇ ਦੇਖ ਨੀ ਜਵਾਨੀ ਮੇਰੀ, ਰੁੱਸੇ ਜਾਂਦੇ ਮੋੜ ਪੁੱਤ ਨੂੰ। ਰੁੱਸੇ ਜਾਂਦੇ ਦੇ ਮਗਰ ਨੀ ਜਾਣਾ, ਇੱਕ ਪੁੱਤ ਹੋਰ ਜੰਮ ਲਊ। ਰੁੱਸੇ ਜਾਂਦੇ ਦੇ ਮਗਰ ਨੀ ਜਾਣਾ, ਇੱਕ ਪੁੱਤ ਹੋਰ ਜੰਮ ਲਿਓ। ਰੁੱਸੇ ਜਾਂਦੇ ਦੇ ਮਗਰ ਨੀ ਜਾਣਾ, ਇੱਕ ਪੁੱਤ ਹੋਰ ਜੰਮ ਲਊ। ਜਿਹੜਾ ਜੰਮੇਗੀ ਚੀਨ ਨੂੰ ਤੋਰੀਂ, ਲਿਆ ਦੇ ਮੇਰੇ ਲਾਵਾਂ ਵਾਲੇ ਨੂੰ। ਜਿਹੜਾ ਜੰਮੇਗੀ ਚੀਨ ਨੂੰ ਤੋਰੀਂ, ਲਿਆ ਦੇ ਮੇਰੇ ਲਾਵਾਂ ਵਾਲੇ ਨੂੰ। ਜਿਹੜਾ ਜੰਮੇਗੀ ਚੀਨ ਨੂੰ ਤੋਰੀਂ, ਲਿਆ ਦੇ ਮੇਰੇ ਲਾਵਾਂ ਵਾਲੇ ਨੂੰ। ਸਾਨੂੰ ਮੈਨੂੰ ਨਾ ਮਾਂ ਨੂੰ ਨਾ ਕੂਰਦਾ, ਭੈਣ ਨੂੰ ਨਾ ਕੂਰਦਾ, ਮਾਂ ਨੂੰ ਨਾ ਕੂਰਦਾ, ਭੈਣ ਨੂੰ ਨਾ ਕੂਰਦਾ। ਮੇਰੇ ਵੱਲ ਆਉਣਾ ਵੇ ਹੱਲਾ ਕਰਕੇ, ਸੱਸੇ ਤੈਨੂੰ ਤੈਨਾ ਪੁੱਤ ਸੱਸੇ ਤੈਨਾ ਪੁੱਤ ਸਮਝਾਇਆ ਕੱਲਾ ਕਰਕੇ। ਸੱਸੇ ਮੱਤ ਨਾ ਦਿੱਤੀ ਨੀ ਕੱਲਾ ਪੁੱਤ ਕਰਕੇ, ਸੱਸੇ ਮੱਤ ਨਾ ਦਿੱਤੀ ਨੀ ਪੁੱਤ ਕੱਲਾ ਕਰਕੇ, ਸੱਸੇ ਮੱਤ ਨਾ ਦਿੱਤੀ ਨੀ ਪੁੱਤ ਕੱਲਾ ਕਰਕੇ। ਸੱਸੇ ਨੀ ਸਮਝਾ ਲੈ ਪੁੱਤ ਨੂੰ, ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬੇਗਾਨੇ ਜਾਵੇ ਨੀ ਕਰਦੀ ਸ਼ੱਕਰ ਬੂਰੇ ਵਰਗੀ, ਕਰਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਵੇ ਨੀ ਸਮਝਾ ਸੱਸੀਏ, ਸਾਥੋਂ ਜਰਿਆ ਨਾ ਜਾਵੇ ਨੀ ਸਮਝਾ ਸੱਸੀਏ, ਸਾਥੋਂ ਜਰਿਆ ਨਾ ਜਾਵੇ ਨੀ ਸਮਝਾ, ਸਾਥੋਂ ਜਰਿਆ ਨਾ ਜਾਵੇ ਨੀ ਸਮਝਾ ਸੱਸੀਏ, ਸਾਥੋਂ ਜਰਿਆ ਨਾ ਜਾਵੇ ਨੀ ਸਮਝਾ ਸੱਸੀਏ। ਨਾ ਵੇ ਪੂਰਨਾ ਚੋਰੀ ਕਰੀਏ, ਨਾ ਵੇ ਮਾਰੀਏ ਡਾਕਾ ਵੇ, ਔਖੀ ਹੋ ਜੂ ਕੈਦ ਭੋਗਣੀ, ਔਖੀ ਹੋ ਜੂ ਕੈਦ ਭੋਗਣੀ, ਪੀਹਣਾ ਪੈ ਜੂ ਆਟਾ, ਮੈਂ ਤੈਨੂੰ ਵਰਜੀ ਰਹੀ। ਪੂਰਨ ਸਿਆਂ ਬਦਮਾਸ਼ਾ ਮੈਂ ਤੈਨੂੰ ਵਰਜੀ ਰਹੀ, ਪੂਰਨ ਸਿਆਂ ਬਦਮਾਸ਼ਾ ਮੈਂ ਤੈਨੂੰ ਵਰਜੀ ਰਹੀ, ਪੂਰਨ ਸਿਆਂ ਬਦਮਾਸ਼ਾ ਮੈਂ ਤੈਨੂੰ ਵਰਜੀ ਰਹੀ, ਪੂਰਨ ਸਿਆਂ ਬਦਮਾਸ਼ਾ ਮੈਂ ਤੈਨੂੰ ਵਰਜੀ ਰਹੀ। ਊਠਾਂ ਵਾਲਿਆਂ ਨੂੰ ਧੀ ਦੇਈਂ ਨਾ ਬਾਬਲਾ, ਊਠਾਂ ਵਾਲਿਆਂ ਨੂੰ ਧੀ ਦੇਈਂ ਨਾ ਬਾਬਲਾ, ਅੱਧੀ ਰਾਤ ਨੂੰ ਲੰਘ ਜਾਣਗੇ, ਸਾਡੇ ਧਰੇ ਮੁਕਲਾਵੇ ਛੱਡ ਜਾਣਗੇ, ਸਾਡੇ ਧਰੇ ਮੁਕਲਾਵੇ ਛੱਡ ਜਾਣਗੇ, ਸਾਡੇ ਧਰੇ ਮੁਕਲਾਵੇ ਛੱਡ ਜਾਣਗੇ।
ਕਮਲਾ ਪੱਲੇ ਪੈ ਗਿਆ ਮੈਂ ਕੋਸਾਂ ਨੀ ਤਕਦੀਰ ਨੂੰ, ਕਮਲਾ ਪੱਲੇ ਪੈ ਗਿਆ ਮੈਂ ਕੋਸਾਂ ਨੀ ਤਕਦੀਰ ਨੂੰ। ਤੜਕਾ ਲਾ ਕੇ ਬਹਿ ਗਿਆ ਬਦਾਮਾਂ ਵਾਲੀ ਖੀਰ ਨੂੰ, ਤੜਕਾ ਲੈ ਕੇ ਬਹਿ ਗਿਆ ਬਦਾਮਾਂ ਵਾਲੀ ਖੀਰ ਨੂੰ, ਤੜਕਾ ਲਾ ਕੇ ਬਹਿ ਗਿਆ ਬਦਾਮਾਂ ਵਾਲੀ ਖੀਰ ਨੂੰ, ਤੜਕਾ ਲਾ ਕੇ ਬਹਿ ਗਿਆ ਬਦਾਮਾਂ ਵਾਲੀ ਖੀਰ ਨੂੰ। ਸੋਹਣੇ ਸੋਹਣੇ ਨੈਣ ਗੱਲ ਦਿਲ ਵਾਲੀ ਕਹਿਣ ਕੁੜੀ, ਹਾਣ ਦੀ ਗਿੱਧੇ ਵਿੱਚ ਤੇਰਾ ਦਿਲ ਮੰਗਦੀ। ਚੁੰਨੀ ਲੈਣੀ ਆ ਚੰਨਾ ਵੇ ਤੇਰੀ ਪੱਗ ਵਰਗੀ, ਆ ਲੈ ਦਿਲ ਦੀ ਕਚਹਿਰੀ ਵਿੱਚ ਚੱਕ ਅਰਜੀ, ਆ ਲੈ ਦਿਲ ਦੀ ਕਚਹਿਰੀ ਵਿੱਚ ਚੱਕ ਅਰਜੀ, ਆ ਲੈ ਦਿਲ ਦੀ ਕਚਹਿਰੀ ਵਿੱਚ ਚੱਕ ਅਰਜੀ, ਆ ਲੈ ਦਿਲ ਦੀ ਕਚਹਿਰੀ ਵਿੱਚ ਚੱਕ ਅਰਜੀ। ਲਓ ਜੀ, ਭੂਆ ਭੁੱਲ ਜਾਂਦੀ ਹੈ ਵਿੱਚ ਬੋਲੀ। ਚਲੋ ਕੱਲ੍ਹ ਨੂੰ ਫੇਰ ਤੁਹਾਨੂੰ ਵਧੀਆ ਬੋਲੀਆਂ ਸੁਣਾਵਾਂਗੇ, ਹੈ ਨਾ।
ਕੋਈ ਨਾ ਵਿੱਚ ਕੋਈ ਨਾ ਹੋ ਜਾਣਾ ਦਿਲ ਦੀ ਕਚਹਿਰੀ ਵਿੱਚ ਚੱਕਰ।
ਅਤੇ ਕਿਤੇ ਹੋ ਜਾਂਦੀ ਹੈ ਗਲਤੀ, ਮਾਫ ਕਰਨਾ। ਸਾਹਮਣੇ ਤੁਹਾਨੂੰ ਸਾਰੀਆਂ ਬੋਲੀਆਂ ਸਮਝਾ ਹੀ ਦਿੱਤੀਆਂ, ਫਿਰ ਲੰਬੀਆਂ ਬੋਲੀਆਂ ਸੁਣਾਵਾਂਗੇ। ਸਾਰੇ ਰਿਸ਼ਤੇਦਾਰਾਂ ਦੀਆਂ, ਜਿੰਨੇ ਵੀ ਰਿਸ਼ਤੇ ਨੇ, ਸਭ ਦੀਆਂ ਤੁਹਾਨੂੰ ਬੋਲੀਆਂ ਜਾਨਵਰਾਂ ਦੀਆਂ ਵੀ ਸੁਣਾਵਾਂਗੇ। ਅਤੇ ਲਓ ਅੱਜ ਫਿਰ ਮਾਣੋ ਇਸ ਬੋਲੀਆਂ ਦਾ, ਅੱਜ ਤਾਂ ਇੰਨੀਆਂ ਹੀ। ਅਤੇ ਫਿਰ ਆਪਾਂ ਜਦੋਂ ਤੁਸੀਂ ਕਹੋਗੇ ਫਿਰ ਬੋਲੀਆਂ ਦਾ ਇੱਕ ਦੌਰ ਕੱਢ ਦਿਆ ਕਰਾਂਗੇ। ਅਤੇ ਲਓ ਆ ਜਿਓ ਫਿਰ ਹੁਣ ਤੁਹਾਨੂੰ ਉਹ ਆਪਣਾ ਨੁਕਤੇ ਵੱਲ। ਨੁਕਤਾ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਪਾਣੀ ਪੈਣ ਲੱਗ ਜਾਂਦਾ ਚਿੱਟਾ, ਹੈ ਨਾ, ਪਰਦਰ ਰੋਗ ਵੀ ਉਹਨੂੰ ਉਸੇ ਨੂੰ ਕਹਿੰਦੇ ਨੇ, ਬੱਚੀਆਂ ਦੇ, ਮੁਟਿਆਰਾਂ ਦੇ, ਸਭ ਦੇ ਹੋ ਜਾਂਦਾ। ਤਾਂ ਤੁਸੀਂ ਪਤਾ ਕੀ ਕਰੋ, ਫਟਕੜੀ ਜਿਹੜੀ ਆਪਾਂ ਆਮ ਘਰੇ ਹੁੰਦੀ ਹੈ, ਉਹਨੂੰ ਤਵੇ 'ਤੇ ਖਿੱਲ ਕਰ ਲਓ ਅਤੇ ਸਿੱਟਾ ਮਿਸਰੀ ਉਹਨੂੰ ਪਾਊਡਰ ਬਣਾ ਲਓ, ਹੈ ਨਾ। ਤਾਂ ਕੱਚੀ ਲੱਸੀ ਦੇ ਵਿੱਚ ਉਹ ਮਿਸਰੀ ਪਾ ਦਿਓ, ਮਿੱਠਾ ਪਾਣੀ ਕਰ ਲੈਣਾ ਆਪਾਂ, ਤਾਂ ਇੱਕ ਉਹ ਗ੍ਰਾਮ ਚੁਟਕੀ ਕੁ, ਹੈ ਨਾ, 1 ਗ੍ਰਾਮ ਉਹ ਜਿਹੜੀ ਫਟਕੜੀ ਖਿੱਲ ਕਰੀ ਉਹ ਮੂੰਹ 'ਚ ਪਾ ਲਈ ਅਤੇ ਉਹ ਕੱਚੀ ਲੱਸੀ ਨਾਲ ਤੁਸੀਂ ਲੈ ਲਈ। ਅਤੇ ਇਹ ਤੁਸੀਂ ਜਦੋਂ ਨਾ ਕਰੋਗੇ, 7-8 ਦਿਨ ਇਹ ਪ੍ਰਯੋਗ ਕਰੋ, ਪੁਰਾਣੇ ਤੋਂ ਪੁਰਾਣਾ ਵੀ ਇਹ ਜਿਹੜੀ ਬਿਮਾਰੀ ਹੈ ਇਹ ਪ੍ਰਮੇਹ ਦੀ, ਉਹ ਜ਼ਰੂਰ ਹਰ ਹਾਲਤ ਖਤਮ ਹੋਊਗੀ। ਅਸੀਂ ਪਰਤਿਆ ਲਿਆ, ਕੁੜੀਆਂ ਬੀਬੀਆਂ ਨੇ, ਛੋਟੀਆਂ ਉਮਰ ਦੇ ਬੱਚਿਆਂ ਨੂੰ ਵੀ ਹੋਣ ਲੱਗ ਜਾਂਦਾ, ਕੋਈ ਘਬਰਾਉਣ ਦੀ ਲੋੜ ਨਹੀਂ। ਡਾਕਟਰਾਂ ਤੋਂ ਇਹ ਠੀਕ ਨਹੀਂ ਹੁੰਦਾ, ਇਹ ਇੰਨੀ ਮਾਮੂਲੀ ਗੱਲ ਹੈ, ਸਵਾਹ ਦੀ ਚੁਟਕੀ ਵਾਲਾ ਕੰਮ ਹੈ। ਕਰਕੇ ਦੇਖਿਓ ਜ਼ਰੂਰ ਜਿਹਨੂੰ ਵੀ ਇਹ ਰੋਗ ਹੈਗਾ, ਅਤੇ ਹੋਰ ਭੈਣਾਂ ਨੂੰ ਵੀ ਦੱਸੋ, ਪੁੰਨ ਦੇ ਭਾਗੀ ਬਣੋ, ਤੁਹਾਡਾ ਵੀ ਦਰਗਾਹ 'ਚ ਡੰਕਾ ਵੱਜੂ। ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ 'ਤੇ ਨਵੀਆਂ ਬੋਲੀਆਂ ਨਾਲ ਜਾਂ ਨੁਕਤਿਆਂ ਨਾਲ ਫੇਰ ਮਿਲਾਂਗੇ। ਚੰਗਾ।